ਇਹ ਜਲੰਧਰ ਵਾਲੇ ਦੀ ਗੱਡੀ ਆ ਇਹ ਹੰਦਲ પેટ્રોલ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਉਹਦੇ ਕਰਕੇ ਗੱਡੀ ਜਿਹੜੀ ਐ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਕਿ ਨਾ ਮੇਰਾ ਨਾਂ ਜੀ ਗਵਿੰਦਰ ਸਿੰਘ ਆ ਮੈਂ ਜੰਡੇ ਆਇਦਾ ਵਾ ਬਾਸੀ ਜੰਹਿਆੜਾ ਵਾ ਮੈਂ ਹਾਂਜੀ ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰੋਂਗ ਸਾਈਡ ਆ ਗਿਆ ਵਾ ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਹ ਅਮਰੇਸਾਰ ਵਾਲੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਅਸਲ ਯਾਰ ਕਿ ਦੋ ਬੰਦੇ ਵੇਜਦੇ ਦੋ ਬੰਦੇ ਹੈਗੇ ਸੀ ਉਹਦੇ ਵਿੱਚ ਤੋਂ ਕਹਿ ਰਹੇ ਨੇ ਕਿ ਦੋ ਬੰਦੇ ਸੀਗੇ ਕੋਈ ਕੰਫਰਮ ਨਹੀਂ ਹੈਗਾ ਕੋਈ ਵੇਜੇ ਅਜੇ ਗੱਡੀ ਥੱਲੇ ਉਤਰੇ ਕਿ ਫਿਰ ਪਤਾ ਲੱਗੇ ਕਿੰਨੇ ਜਾਣੇ ਆ ਹਾਲੇ ਕੋਈ ਕਨਫਰਮ ਨਹੀਂਗਾ ਪੱਕਾ ਉਹਦੀ ਆਪਣੀ ਅਕੀ ਵਗੇ ਟਾਇਰ ਪਾਟਾ ਵਾ ਫੇਰ ਹੀ ਆਗੇ ਉਹ ਟਰੈਕ ਤੇ ਉਹ ਟਾਇਰ ਟਾਇਰ ਹੀ ਫਟਿਆ ਬਾਜੀ ਪਟਾਕੇ ਦੀ ਆਵਾਜ਼ ਆਈ ਟਾਇਰ ਹੀ ਫਟਿਆ ਜੀ ਟਾਇਰ ਗਰਮ ਕਰਕੇ ਟਾਇਰ ਫਟਿਆ ਵਾ ਦੇ ਪੂਰੇ ਕਰਕੇ ਹਾ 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 ਜਿਹੜਾ ਜਿਹੜਾ ਹਾਈਵੇ ਟੈਕਸ਼ਨ ਰ ਕੀ ਕਹਿਣਾ ਚਾਹੁੰਦਾ ਇਸ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਹੁੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਐ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਆ। ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ। ਵੀਰ ਬਰੀਜਾ ਗੱਡੀ ਉਹ ਕਹਿੰਦਾ ਦਿੱਲੀ ਦਾ ਨੰਬਰ ਸੀ ਵਿੱਚ ਕੋ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾ ਲਈ ਆ। ਉਹਦੇ ਨਾਲ ਕੱਢ ਕੇ ਤੇਲ ਨਾ ਭਰਿਆ। ਹਾਂਜੀ ਹਾਂਜੀ ਤੇਲ ਨਾ ਭਰਿਆ। ਨੇ ਨੀ ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬੱਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ